ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਡੇਰਾ ਬਾਬਾ ਨਾਨਕ ਤੋਂ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਨੂੰ ਜਾਣ ਵਾਲੇ ਹਾਈਵੇ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੀ ਜ਼ਮੀਨ ਅਕਵਾਇਰ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ, ਪਰ ਦੂਜੇ ਪਾਸੇ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਹਾਈਵੇ ਵਿੱਚ ਆ ਰਹੀ ਹੈ, ਉਹਨਾਂ ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਜ਼ਮੀਨ ਦਾ ਮੁਆਵਜ਼ਾ ਬਹੁਤ ਘੱਟ ਦੇ ਰਹੀ ਹੈ, ਜਿਸ ਦੇ ਵਿਰੋਧ ਵਿੱਚ ਡੇਰਾ ਬਾਬਾ ਨਾਨਕ ਦੇ ਆਲੇ ਦੁਆਲੇ ਦੇ ਕਿਸਾਨਾਂ ਨੇ ਸਰਕਾਰ ਵਿਰੁੱਧ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ ਕਿਹਾ ਕਿ ਉਹਨਾਂ ਦੀਆਂ ਜ਼ਮੀਨਾਂ ਦਾ ਮੁਆਵਜ਼ਾ ਵਧਾਇਆ ਜਾਏ, ਕਿਉਂਕਿ ਪਹਿਲੇ ਹੀ ਕਿਸਾਨ ਸਰਹੱਦ ਕੰਢੇ ਹੋਣ ਕਰਕੇ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਹਨ।
ਹੈ ਨਾ, ਇਹ ਇਸੇ ਤੇ ਜੋ ਕਾਰਵਾਈ ਕੀਤੀ ਜਾਏ ਅਸੀਂ ਖੁਸ਼ ਹਾਂ। ਗੱਲ ਹੋਈ ਆ ਖੁੱਲੇ ਲਾਂਘੇ ਦੀ, ਤੇ ਲਾਂਘਾ ਫੇਰ ਖੁੱਲਾ ਹੀ ਚੱਲਣ ਦੇ। ਫਿਰ ਤੇ ਇਹਦੇ ਵਿੱਚ ਤੰਗੀ ਦੇਣ ਵਾਲੀ ਗੱਲ ਕੋਈ ਨਹੀਂ। ਤਿੰਨ ਚਾਰ ਮਾਰਾਂ ਤੇ ਅੱਗੇ ਵੱਜੀਆਂ, ਤੁਹਾਨੂੰ ਅੱਗੇ ਵੀ ਗੱਲ ਕੀਤੀ ਹੈ। 47 ਚ ਅਸੀਂ ਉੱਜੜ ਕੇ ਆਏ ਆ ਇੱਥੇ ਪੱਖੋ ਗਿਆ ਤੋਂ, ਆ ਨਾਲ ਹੀ ਆ ਪਿੰਡ ਸਾਡੇ ਸੰਧਵੀਂ ਤੇ ਪੱਖੋ ਗਈ। ਉਹਦੇ ਬਾਅਦ ਚ ਲੜਾਈਆਂ ਤਿੰਨ ਚਾਰ ਹੋਈਆਂ ਤਾਂ ਵੀ ਨੱਸੋ ਭੱਜੀ, ਜੇ ਹੜ੍ਹ ਪੈਂਦਾ ਤਾਂ ਵੀ ਨੱਸੋ ਭੱਜੀ। ਫੇਰ ਨਵੇਂ ਤੋਂ ਨਵਾਂ ਹੀ ਕੰਮ ਚੱਲ ਪਿਆ। ਹੁਣ ਰਾਹ ਖੁੱਲਣ ਤੇ ਕੋਈ ਇਹ ਨਹੀਂ ਵੀ ਨਾਰਾਜ਼ ਆ, ਪਰ ਇਹ ਤੇ ਨਵੇਂ ਸਾਰਿਆਂ ਲੋਕਾਂ ਦਾ ਗਲ ਘੋਟੇ। ਇੱਥੇ ਕੁਛ ਲੋਕੀ ਸਬਜ਼ੀ ਵੇਚਦੇ ਨੇ, ਕੋਈ ਦੁੱਧ ਦੇ ਦੇ ਗੁਜ਼ਾਰਾ ਕਰਦੇ ਨੇ, ਦੋ ਦੋ ਚਾਰ ਚਾਰ ਕਮਾ ਤੋਂ ਕਿਸੇ ਕੋਲ ਪੈਲੀ ਵੱਧ ਨਹੀਂ। ਤੁਹਾਡੀ ਪੈਲੀ ਆ 2 ਕਿੱਲੇ ਦੇ ਵਿੱਚੋਂ ਉਹਨੇ ਲੰਘਾਤੀ ਹੈ ਸੜਕ, ਤੇ ਤੁਹਾਂ ਕਿੱਧਰ ਜਾਣਾ? ਪਛਾਣ ਜਿਹੜਾ 20 ਮੀਲਾਂ ਤੋਂ ਆਉਂਦਾ ਉਹਨੂੰ ਕਾਹਦੀ ਤੰਗੀ ਆ?
ਗੁੱਠਾ ਮਾਰ
ਉਹ ਤੇ ਆਖ ਹੀ ਦੇਣਾ।
ਅਸੀਂ ਅੱਜ ਇਕੱਠੇ ਹੋਏ ਹਾਂ ਤੇ ਸਾਡੇ ਮਨਾਂ ਅੰਦਰ ਕੁਝ ਖਦਸ਼ੇ ਨੇ ਕੋਈ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਲੰਘ ਰਿਹਾ ਚਾਲੂ ਹੋ ਰਿਹਾ ਵਾ, ਇਹਦੇ ਪ੍ਰਤੀ ਜਿਹੜੀ ਪੁਰਾਣੀ ਸੜਕ ਹੈਗੀ ਆ, ਬਹੁਤ ਵੱਡੀ ਸੜਕ ਆ, 100 ਫੁੱਟ ਸੜਕ ਆ, ਤੇ ਇਹਨੂੰ ਤਿਆਰ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਉਜਾੜਾ ਜਿਹੜਾ ਉਹ ਘੱਟੋ ਘੱਟ ਹੋ ਸਕੇ। ਲੋਕਾਂ ਦਾ ਉਜਾੜਾ ਇੱਥੇ ਬਾਰਡਰ ਦੇ ਹੋਣ ਕਰਕੇ ਅੱਗੇ ਹੀ ਬਹੁਤ ਤੰਗੀਆਂ ਤੁਰਸੀਆਂ ਨੇ ਤੇ ਸਾਨੂੰ ਹੋਰ ਤੰਗੀਆਂ ਵਿੱਚ ਨਾ ਪਾਇਆ ਜਾਵੇ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਜਿਹੜਾ ਵੀ ਰਕਬਾ ਕੋਈ ਥੋੜ੍ਹਾ ਬਹੁਤਾ ਵਿੱਚ ਆਵੇ ਇਹਦੇ, ਉਹਦਾ ਯੋਗ ਮੁਆਵਜ਼ਾ ਮਿਲਿਆ ਜਾਵੇ ਤਾਂ ਕਿ ਲੋਕੀ ਆਪਣਾ ਉਹਦਾ ਕੋਈ ਆਲਟਰਨੇਟਿਵ ਸੋਚ ਸਕਣ।
ਤੁਹਾਨੂੰ ਕੋਈ ਨੋਟੀਫਿਕੇਸ਼ਨ ਆਇਆ?
ਅਜੇ ਤੱਕ ਕੋਈ ਨਹੀਂ ਆਇਆ। ਕੋਈ ਨਹੀਂ। ਅਸੀਂ ਤਾਂ ਡਰੇ ਪਏ ਆ ਭਈ ਕੋਈ ਇੱਧਰੋਂ ਦੀ ਲੰਘ ਜਾਂਦਾ, ਕੋਈ ਇੱਧਰੋਂ ਦੀ ਲੰਘ ਜਾਂਦਾ, ਕੋਈ ਕਹਿੰਦਾ ਆਹ ਜ਼ਮੀਨ ਨਸ਼ਟ ਹੋ ਗਈ ਆ, ਕੋਈ ਕਹਿੰਦਾ ਆਹ ਜ਼ਮੀਨ ਨਸ਼ਟ ਹੋ ਗਈ ਆ। ਅਸੀਂ ਇਸ ਗੱਲੋਂ ਬੜੇ ਡਰੇ ਪਏ ਆ ਤੇ ਸਾਡਾ ਡਰ ਦੂਰ ਕੀਤਾ ਜਾਵੇ, ਦੱਸਿਆ ਜਾਵੇ ਭਈ ਇਹ ਕੀ ਮਸਲਾ ਕੀ ਹੈ।
ਹੋਰ ਕੌਣ ਬੋਲੇਗਾ? ਹਾਂਜੀ, ਕੀ ਮਸਲਾ ਤੁਹਾਡਾ?
ਮਸਲਾ ਸਰ ਸਾਡਾ ਇਹ ਆ ਵੀ ਅਸੀਂ ਬਾਰਡਰ ਏਰੀਏ ਦੇ ਕਿਸਾਨ ਆ ਤਕਰੀਬਨ ਸਾਰੇ ਹੀ, ਤੇ ਬਾਰਡਰ ਏਰੀਏ ਦੇ ਕਿਸਾਨ ਜਿਹੜੇ ਉਹ ਤੇ ਅੱਗੇ ਹੀ ਦੱਬੇ ਪਏ ਨੇ, ਕਿਉਂਕਿ 5 ਵਜੇ ਤੱਕ, 9 ਤੋਂ 5 ਵਜੇ ਤੱਕ ਸਾਨੂੰ ਕੰਮ ਕਰਨ ਦਿੱਤਾ ਜਾਂਦਾ ਵਾ ਤੇ ਬਾਅਦ ਵਿੱਚ ਸਾਨੂੰ ਇੱਧਰ ਕੱਢ ਦਿੱਤਾ ਜਾਂਦਾ। ਤੇ ਜਿੱਦਣ ਕਿਸੇ BSF ਦੇ ਅਫਸਰ ਨੇ ਆਉਣਾ ਹੁੰਦਾ ਵਾ, ਉਦਣ ਤਕਰੀਬਨ ਸਾਨੂੰ ਸਾਰਾ ਦਿਨ ਹੀ ਨਹੀਂ ਉੱਧਰ ਜਾਣ ਦਿੱਤਾ ਜਾਂਦਾ।
ਤੇ ਬਾਕੀ ਰਹੀ ਗੱਲ ਬਾਰਡਰ ਏਰੀਏ ਦੀ, ਬਰਸਾਤ ਦੇ ਵਿੱਚ ਤਕਰੀਬਨ 50% ਕਿਸਾਨ ਜਿਹੜੇ ਨੇ ਉਹ ਤੇ ਪਾਣੀ ਦੀ ਮਾਰ ਹੇਠ ਆ, ਵੈਸੇ ਬਰਸਾਤ ਦੇ ਪਾਣੀ ਨਾਲ ਹੀ ਮਰ ਜਾਂਦੇ ਨੇ। ਤੇ ਸਾਡੀ ਸਰਕਾਰ ਨੂੰ ਇਹੋ ਹੀ ਬੇਨਤੀ ਆ ਵੀ ਜਿਹੜੀ ਰਸਤਾ ਵਾ ਕਰਤਾਰਪੁਰ ਸਾਹਿਬ ਦਾ, ਸਾਨੂੰ ਖੁਸ਼ੀ ਆ ਖੁੱਲਣ ਲੱਗਾ ਵਾ, ਤੇ ਜਿਹੜੀ ਸੜਕ ਪੁਰਾਣੀ ਆ ਇਹੋ ਹੀ ਬਹਾਲ ਰੱਖੀ ਜਾਏ, ਇਹਨੂੰ ਚੌੜਿਆਂ ਕੀਤਾ ਜਾਏ, ਜਦ ਕਿ ਕਿਸਾਨਾਂ ਦਾ ਜਿਹੜਾ ਉਜਾੜਾ ਹੋਣ ਤੋਂ ਬਚ ਜਾਏ।
ਜੇ ਕਿਸੇ ਦੀ ਪੈਲੀ ਆਉਂਦੀ ਹੈ ਤੇ ਉਹਦੇ ਬਾਰੇ ਮੁਆਵਜ਼ੇ ਬਾਰੇ ਕਿੱਦਾਂ ਕਹਿਣਾ ਚਾਹੁੰਦੇ?
ਮੁਆਵਜ਼ਾ ਇਹ ਆ ਵੀ ਯੋਗ ਮੁਆਵਜ਼ਾ ਦਿੱਤਾ ਜਾਏ ਤੇ ਇੱਕ ਮੁੱਠ ਦਿੱਤਾ ਜਾਏ, ਕਿਉਂਕਿ ਜਿਹੜੀ ਇਹਨਾਂ ਕਿਸਾਨਾਂ ਦੀ ਜ਼ਮੀਨ ਆ, ਜ਼ਮੀਨ ਤੇ ਅੱਗੇ ਹੀ ਥੋੜੀ ਥੋੜੀ ਆ ਤੇ ਸਬਜ਼ੀ ਵਾਲੀ ਜ਼ਮੀਨ ਆ ਤਕਰੀਬਨ ਸਾਰੀ, ਤੇ ਸਬਜ਼ੀ ਲਾ ਕੇ ਤੇ ਆਪਣੇ ਪਰਿਵਾਰ ਪਾਲਣ ਡਏ ਨੇ। ਤੇ ਇਹ ਜਿੱਦਣ ਦਾ ਰੌਲਾ ਪਿਆ ਰਾਹ ਦਾ, ਉਦਣ ਦੇ ਸਾਰੇ ਖੌਫ 'ਚ ਨੇ ਕਿ ਪਤਾ ਨਹੀਂ ਇੱਥੇ ਕੀ ਹੋ ਜਾਣਾ। ਤੇ ਇਸ ਕਰਕੇ ਸਾਡਾ ਖਾਸ ਕਰਕੇ ਕਿਸਾਨਾਂ ਦਾ ਧਿਆਨ ਰੱਖਿਆ ਜਾਏ।
Vinod Soni, Divya Punjab TV, Dera Baba Nanak.